ਅੱਜ ਲੁਧਿਆਣਾ ਵਿਖੇ ਪਿੰਡ ਗੋਬਿੰਦਗੜ੍ਹ ਵਿੱਚ ਛੇ ਸੌ ਉਣੰਜਵਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਵਸ ਤੇ ਨਗਰ ਕੀਰਤਨ ਕੱਢਿਆ ਗਿਆ, ਜਿਸ ਦੇ ਵਿੱਚ ਪਿੰਡ ਗੋਬਿੰਦਗੜ੍ਹ ਦੇ ਸੰਗਤਾਂ ਨੇ ਨਗਰ ਕੀਰਤਨ ਵਿੱਚ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਸ਼ਬਦਾਂ ਦਾ ਉਚਾਰਨ ਕੀਤਾ ਤੇ ਸੰਗਤ ਨੂੰ ਨਿਹਾਲ ਕੀਤਾ। ਉੱਥੇ ਹੀ ਕਈ ਸਕੂਲਾਂ ਦੇ ਬੱਚੇ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋਏ ਤੇ ਗੁਰੂ ਮਹਾਰਾਜ ਜੀ ਦੀ ਪਾਲਕੀ ਫੁੱਲਾਂ ਦੇ ਨਾਲ ਬਹੁਤ ਵਧੀਆ ਢੰਗ ਨਾਲ ਸਜਾਈ ਗਈ। ਉੱਥੇ ਹੀ ਪਿੰਡ ਗੋਬਿੰਦਗੜ੍ਹ ਦੇ ਪ੍ਰਭਜੋਤ, ਪਰਵੀਨ, ਕਿਰਤ, ਅਭੀ ਮਿਸ਼ਰਾ, ਗੁਰੀ ਦਮਨ, ਗੁਰਜੰਟ, ਜਗਵੀਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਾਰੀ ਜਾਣਕਾਰੀ ਦਿੱਤੀ। ਤੁਸੀਂ ਦੇਖ ਰਹੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ। AV Punjab News ਲੁਧਿਆਣਾ ਤੋਂ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਜੋ ਬੋਲੇ ਸੋ ਨਿਰਭੈ ਸਤਿਗੁਰ। ਸਈਓ ਨੀ।
ਗੁਰੂ ਰਵਿਦਾਸ ਮਹਾਰਾਜ ਜੀ ਦਾ ਜੈ। ਗੁਰੂਦੇਵ, ਧੰਨ ਗੁਰੂਦੇਵ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਅੱਗੇ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਲੰਗਰ ਲਗਾਇਆ, ਕੀ ਕਹਿਣਾ ਚਾਹੁੰਦੇ ਹੋ?
ਜੈ ਗੁਰੂਦੇਵ, ਧੰਨ ਗੁਰੂ- ਗੁਰੂਦੇਵ ਜੀ। ਅੱਜ ਅਸੀਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਜਯੰਤੀ ਤੇ Punjab National Bank S C S T Employees Welfare Association ਵੱਲੋਂ ਅੱਜ ਅਸੀਂ ਇੱਕ ਲੰਗਰ ਦਾ ਉਪਰਾਲਾ ਕੀਤਾ ਹੈ। ਮਹਾਨ ਸੰਤ ਜਿਹੜੇ ਸੀ ਆਪਣੇ ਰਵੀ ਗੁਰੂ ਰਵਿਦਾਸ ਜੀ, ਉਹਨਾਂ ਨੇ ਸ਼ੁਰੂ ਤੋਂ ਹੀ ਜਦੋਂ ਬੜਾ ਭੇਦਭਾਵ ਸੀ, ਉਹਨਾਂ ਨੇ ਬੜਾ ਨਿਡਰ ਹੋ ਕੇ ਇੱਕ ਸਮਾਜ ਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਸੀ ਕਿ ਸਾਰੇ ਜਿਹੜੇ ਇਨਸਾਨ ਨੇ ਉਹ ਬਰਾਬਰ ਨੇ। ਤੇ ਅੱਜ ਅਸੀਂ ਇਹੀ ਮੈਸੇਜ ਆਪਣੇ ਸਾਰੇ ਜਨਤਾ ਲੋਕਾਂ ਨੂੰ ਦੇਣਾ ਚਾਹੁੰਦੇ ਆ ਕਿ ਕੋਈ ਵੀ ਜਿਹੜਾ ਇੱਥੇ ਜਾਤੀ ਦੇ ਹਿਸਾਬ ਨਾਲ, ਕਿਸੇ ਧਰਮ ਦੇ ਹਿਸਾਬ ਨਾਲ ਕੋਈ ਵੀ ਵਿਤਕਰਾ ਨਾ ਕਰੇ। ਤੇ ਜੋ ਗੁਰੂ ਮਹਾਰਾਜ ਦੇ ਸੁਪਨਾ ਸੀ ਬੇਗਮਪੁਰਾ, ਕਿ ਜਿੱਥੇ ਸਾਰੇ ਖੁਸ਼ ਰਹਿਣ ਤੇ ਕਿਸੇ ਨੂੰ ਕੋਈ ਗਮ ਨਾ ਹੋਵੇ, ਉਹ ਅਸੀਂ ਇੱਕ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੁੰਦੇ ਆ। ਤੇ ਸਾਰਿਆਂ ਨੂੰ ਇਹੀ ਮੈਸੇਜ ਦੇਵਾਂਗੇ ਕਿ ਸਾਰਿਆਂ ਅੱਗੇ ਇਹੀ ਅਪੀਲ ਕਰਦੇ ਆ, ਜਿੰਨੇ ਸਾਡੀ ਸੰਗਤ ਹੈ, ਕਿ ਜਿਹੜਾ ਵੀ ਬਾਬਾ ਜੀ ਦਾ, ਸੰਤ ਜੀ ਦਾ ਸੁਪਨਾ ਸੀ ਰਵਿਦਾਸ ਮਹਾਰਾਜ ਜੀ ਦਾ, ਉਹ ਪੂਰਾ ਕੀਤਾ ਜਾਵੇ। ਸਾਰਿਆਂ ਅੱਗੇ ਇਹੀ ਅਪੀਲ ਹੈ ਜੀ। ਜੈ ਗੁਰੂਦੇਵ, ਧੰਨ ਗੁਰੂਦੇਵ।
ਹਾਂਜੀ ਭਾਜੀ, ਕੀ ਨਾਮ ਹੈ ਤੇ ਅੱਜ ਕਿਹੜੀ ਜਗ੍ਹਾ ਇਹ ਪ੍ਰਕਾਸ਼ ਪੁਰਬ ਮਨਾਇਆ ਗਿਆ?
ਮੇਰਾ ਨਾਮ ਅਭੀ ਮਿਸ਼ਰਾ ਜੀ ਤੇ ਮੈਂ ਭਾਰਤੀ ਜਨਤਾ ਪਾਰਟੀ ਤੋਂ ਯੁਵਾ ਮੋਰਚਾ ਤੋਂ ਜ਼ਿਲ੍ਹਾ ਮਹਾਮੰਤਰੀ ਲੁਧਿਆਣੇ ਦਾ। ਅੱਜ ਜੀ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ ਤੇ ਮੈਂ ਸਭ ਤੋਂ ਪਹਿਲਾਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਤੁਹਾਡੇ ਸਰੋਤਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਸ਼ੁਭਕਾਮਨਾਵਾਂ। ਅੱਜ ਜੀ ਗੋਬਿੰਦਗੜ੍ਹ ਪਿੰਡ ਅਸੀਂ ਖੜ੍ਹੇ ਹਾਂ, ਜੋ ਕਿ ਜੁਗਿਆਣੇ ਦੇ ਲਾਗੇ ਹੈ, ਤੇ ਅਸੀਂ ਅੱਜ ਇੱਥੇ ਬੜੀ ਧੂਮਧਾਮ ਨਾਲ ਪਿੰਡ ਦੇ ਵਿੱਚ ਸਾਰੀ ਸੰਗਤਾਂ ਦੇ ਨਾਲ ਅਸੀਂ ਪ੍ਰਕਾਸ਼ ਪੁਰਬ ਮਨਾ ਰਹੇ ਹਾਂ ਜੀ। ਨਗਰ ਕੀਰਤਨ ਕੱਢਿਆ ਜੀ ਤੇ ਬਹੁਤ ਹੀ ਸਹਿਯੋਗ ਮਿਲ ਰਿਹਾ ਜੀ ਸਾਰਿਆਂ ਦਾ। ਤੇ ਜਿਹੜੇ ਯੁਵਾ ਸਾਥੀ ਨੇ ਸਾਡੇ, ਉਹ ਖੁੱਲ੍ਹ ਕੇ ਇਸ ਦੇ ਇਸ ਦੇ ਵਿੱਚ ਹਿੱਸਾ ਲੈ ਰਹੇ ਨੇ ਤੇ ਇਹ ਬਹੁਤ ਵੱਡੀ ਗੱਲ ਹੈ, ਬਹੁਤ ਖੁਸ਼ੀ ਦੀ ਗੱਲ ਹੈ ਕਿ ਉਹ ਜਿਹੜੇ ਜਿਹੜਾ ਯੂਥ ਹੈ, ਅੱਜ ਅੱਜ ਦਾ ਯੂਥ ਜਿਹੜਾ ਹੈ ਉਹ ਇਸ ਪਾਸੇ ਤੁਰ ਰਿਹਾ ਤੇ ਇਹ ਸਾਡੇ ਲਈ ਬਹੁਤ ਵੱਡੀ ਗੱਲ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਗੁਰੂਦੇਵ, ਧੰਨ ਗੁਰੂਦੇਵ। ਅੱਜ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਛੇ ਸੌ ਉਣੰਜਵਾਂ ਪ੍ਰਕਾਸ਼ ਦਿਹਾੜਾ ਪੂਰੇ ਵਿਸ਼ਵ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਤੇ ਅੱਜ ਪਿੰਡ ਗੋਬਿੰਦਗੜ੍ਹ ਵਿੱਚ ਸਾਰੀ ਸੰਗਤ ਵੱਲੋਂ ਇਕਜੁੱਟ ਹੋ ਕੇ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਤੇ ਸਾਰੀ ਸੰਗਤ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ। ਤੇ ਇਸ ਨਗਰ ਕੀਰਤਨ ਵਿੱਚ ਆਪਣੀ ਟੀਮ ਵੱਲੋਂ, ਆਪਣੇ ਸਾਰੇ ਨਗਰ ਦੇ ਨਿਵਾਸੀਆਂ ਵੱਲੋਂ ਲੰਗਰ ਚਲਾਇਆ ਗਿਆ ਤੇ ਸਾਰੇ ਸਾਥੀਆਂ ਦਾ ਆਪਾਂ ਨੂੰ ਬਹੁਤ ਸਹਿਯੋਗ ਹੁੰਦਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਧੀਆ ਸਹਿਯੋਗ ਰਿਹਾ ਤੇ ਇਸ ਤਰ੍ਹਾਂ ਆਪਾਂ ਅੱਗੇ ਤੋਂ ਵੀ ਇਹ ਉਪਰਾਲਾ ਕਰਦੇ ਰਵਾਂਗੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ। ਇਹ ਇਹਦੇ ਵਿੱਚ ਆਪਾਂ ਨੂੰ ਅੱਗੇ ਤੋਂ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ, ਤਾਂ ਕਿ ਜੋ ਨਵੇਂ ਮੁੰਡੇ ਆ ਉਹਨਾਂ ਨੂੰ ਵੀ ਪਤਾ ਲੱਗੇ ਆਪਣੇ ਗੁਰੂਆਂ ਬਾਰੇ, ਜੋ ਆਪਾਂ ਕਰਦੇ ਆ ਨਾ, ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵਾ। ਤੇ ਬਹੁਤ ਵਧੀਆ ਕੰਮ ਆ ਜੀ ਇਹ, ਆਪਾਂ ਨੂੰ ਕਰਦੇ ਰਹਿਣਾ ਚਾਹੀਦਾ ਵਾ ਤੇ ਆਪਾਂ ਨੂੰ ਨਗਰ ਦਾ ਬਹੁਤ ਸਹਿਯੋਗ ਆ।
ਤੇ।